ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਦੇਸ਼ਾਂ ਦੇ ਵਿੱਚੋਂ ਭਾਰਤ ਜਿਹੜਾ ਉਹ 10 ਦੇਸ਼ਾਂ ਦੀ ਸੂਚੀ ਦੇ ਵਿੱਚੋਂ ਬਾਹਰ ਹੋ ਗਿਆ ਹੈਗਾ। ਹੁਣ ਭਾਰਤ ਨੂੰ ਕਿੰਨਵੇਂ ਨੰਬਰ ਦੇ ਉੱਪਰ ਰੱਖਿਆ ਗਿਆ ਹੈਗਾ, ਇਸ ਵੀਡੀਓ ਦੇ ਵਿੱਚ ਆਪਾਂ ਉਹ ਵੀ ਗੱਲਬਾਤ ਕਰਾਂਗੇ। ਗੱਲ ਕਰੀਏ ਤਾਂ ਫੋਰਬਸ ਦੀ ਇੱਕ ਵੱਲੋਂ ਇੱਕ ਸਾਂਝੀ ਕੀਤੀ ਗਈ ਰੈਂਕਿੰਗ ਹੈਗੀ ਕਿ ਭਾਰਤ ਹੁਣ ਚੋਟੀ ਦੇ 10 ਦੇਸ਼ਾਂ ਦੇ ਵਿੱਚ ਸ਼ਾਮਿਲ ਨਹੀਂ ਹੈ। ਹੁਣ ਭਾਰਤ ਨੂੰ ਜਿਹੜਾ ਉਹ 12ਵਾਂ ਸਥਾਨ ਮਿਲਿਆ ਹੈਗਾ ਅਤੇ ਉਹਨਾਂ ਸਾਰੇ ਦੇਸ਼ਾਂ ਦੇ ਨਾਮ ਵੀ ਤੁਹਾਨੂੰ ਦੱਸਾਂਗੇ ਕਿ ਕਿਹੜੇ ਦੇਸ਼ ਨੂੰ ਕਿਹੜੇ ਸਥਾਨ ਜਿਹੜੇ ਉਹ ਮਿਲੇ ਨੇ। ਫੋਰਬਸ ਵਿੱਚ ਪ੍ਰਕਾਸ਼ਿਤ ਜਿਹੜੀ ਰਿਪੋਰਟ US news ਦੁਆਰਾ ਜਿਹੜੀ ਉਹ ਤਿਆਰ ਕੀਤੀ ਗਈ। US news ਦੀ ਪਾਵਰ ਸਬ ਰੈਂਕਿੰਗ 5 ਪੁਆਇੰਟ ਪੈਮਾਨੇ ਤੇ ਜਿਹੜੀ ਉਹ ਆਧਾਰਿਤ ਹੈ, ਜੋ ਕਿਸੇ ਵੀ ਦੇਸ਼ ਦਾ ਜਿਹੜੀ ਤਾਕਤ ਨੂੰ ਉਹ ਦਰਸਾਉਂਦੀ ਹੈ। ਇਹਨਾਂ ਨੁਕਤਿਆਂ ਵਿੱਚ ਲੀਡਰਸ਼ਿਪ, ਆਰਥਿਕ ਪ੍ਰਭਾਵ, ਰਾਜਨੀਤਿਕ ਪ੍ਰਭਾਵ, ਮਜ਼ਬੂਤ ਅੰਤਰਰਾਸ਼ਟਰੀ ਗੱਠਜੋੜ ਅਤੇ ਇੱਕ ਮਜ਼ਬੂਤ ਫੌਜ ਸ਼ਾਮਿਲ ਹਨ। ਭਾਰਤ ਜਿਹੜਾ ਆਰਥਿਕਤਾ ਦੇ ਮਾਮਲੇ ਦੇ ਵਿੱਚ ਦੁਨੀਆ ਦੇ ਪੰਜਵੇਂ ਸਥਾਨ ਦੇ ਉੱਪਰ ਹੈ, ਆਬਾਦੀ ਦੇ ਮਾਮਲੇ ਦੇ ਵਿੱਚ ਪਹਿਲੇ ਸਥਾਨ ਤੇ ਅਤੇ ਫੌਜ ਦੇ ਮਾਮਲੇ ਦੇ ਵਿੱਚ ਚੌਥੇ ਸਥਾਨ ਤੇ। ਇਸ ਦੇ ਬਾਵਜੂਦ ਵੀ ਜਿਹੜੇ ਹੈਰਾਨੀਜਨਕ ਇਹ ਹੈ ਕਿ ਭਾਰਤ ਨੂੰ ਜਿਹੜਾ 12ਵਾਂ ਸਥਾਨ ਦਿੱਤਾ ਗਿਆ ਤੇ ਇਹਨਾਂ 10 ਦੇਸ਼ਾਂ ਦੇ ਵਿੱਚ ਜਗ੍ਹਾ ਕਿਉਂ ਨਹੀਂ ਦਿੱਤੀ ਗਈ, ਇਸ ਦੇ ਉੱਪਰ ਸਵਾਲ ਜਿਹੜੇ ਉਹ ਉੱਠਣ ਲੱਗੇ ਨੇ। ਸਭ ਤੋਂ ਪਹਿਲੇ ਨੰਬਰ ਦੇ ਉੱਪਰ ਅਮਰੀਕਾ ਨੂੰ ਰੱਖਿਆ ਗਿਆ ਹੈਗਾ। ਇਸ ਸੂਚੀ ਦੇ ਵਿੱਚ ਅਮਰੀਕਾ ਨੂੰ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਜਿਹੜਾ ਦੇਸ਼ ਉਹ ਦੱਸਿਆ ਗਿਆ ਹੈਗਾ। ਇਸ ਦੀ ਆਰਥਿਕਤਾ ਜਿਹੜੀ ਉਹ 30 ਟ੍ਰਿਲੀਅਨ ਡਾਲਰ ਹੈਗੀ ਅਤੇ ਤਕਨਾਲੋਜੀ, ਵਿੱਤ ਅਤੇ ਮਨੋਰੰਜਨ ਵਰਗੇ ਮਾਮਲਿਆਂ ਦੇ ਵਿੱਚ ਜਿਹੜਾ ਇਸ ਨੂੰ ਮੋਹਰੀ ਜਿਹੜਾ ਉਹ ਬਣਾਇਆ ਗਿਆ ਹੈਗਾ। ਇਸ ਤੋਂ ਇਲਾਵਾ ਅਮਰੀਕਾ ਦੇ ਵਿੱਚ ਕਈ ਪ੍ਰਮੁੱਖ ਕੰਪਨੀਆਂ ਦਾ ਘਰ ਵੀ ਹੈ। ਇਸ ਵਿਸ਼ਵ ਅਰਥ ਵਿਵਸਥਾ ਦੇ ਵਿੱਚ ਜਿਹੜੀ ਇਸ ਦੀ ਮਜ਼ਬੂਤੀ ਸਥਿਤੀ ਜਿਹੜਾ ਉਹ ਯੋਗਦਾਨ ਜਿਹੜਾ ਉਹ ਪਾਇਆ ਹੈਗਾ। 2 ਨੰਬਰ ਦੇ ਉੱਪਰ ਜਿਹੜਾ ਚੀਨ ਦੀ GDP ਜਿਹੜੀ ਉਹ 19.53 ਟ੍ਰਿਲੀਅਨ ਡਾਲਰ ਹੈ। ਸੂਚੀ ਵਿੱਚ ਇਸ ਨੂੰ ਦੁਨੀਆ ਦਾ ਸਭ ਤੋਂ ਜ਼ਿਆਦਾ ਜਿਹੜਾ ਸ਼ਕਤੀਸ਼ਾਲੀ ਉਹ ਦੇਸ਼ ਦੱਸਿਆ ਗਿਆ ਹੈਗਾ। ਇਸ ਦੀ ਆਬਾਦੀ 141 ਕਰੋੜ ਹੈ। ਇਸ ਦੀ ਜਿਹੜੀ ਆਰਥਿਕਤਾ ਹੈਗੀ, ਫੌਜੀ ਤਾਕਤ ਉਹ ਵੀ ਬਹੁਤ ਵੱਡੀ ਹੈ। ਤੀਜੇ ਨੰਬਰ ਦੇ ਉੱਪਰ ਜਿਹੜਾ ਰੂਸ ਨੂੰ ਰੱਖਿਆ ਗਿਆ ਹੈਗਾ, ਜਿਸ ਦੀ GDP 2.2 trillion dollar ਹੈਗੀ। ਅਮਰੀਕਾ ਤੇ ਚੀਨ ਨਾਲੋਂ ਜਿਹੜੀ ਇਹ ਬਹੁਤ ਘੱਟ ਹੈਗੀ, ਪਰ ਫੌਜੀ ਸ਼ਕਤੀ ਦੇ ਮਾਮਲੇ ਦੇ ਵਿੱਚ ਇਹ ਦੁਨੀਆ ਦੇ ਦੂਜੇ ਸਥਾਨ ਦੇ ਉੱਪਰ ਹੈ। ਇਸ ਕਰਕੇ ਇਸ ਨੂੰ ਜਿਹੜਾ ਇਸ ਸੂਚੀ ਦੇ ਵਿੱਚ ਤੀਜਾ ਸਥਾਨ ਜਿਹੜਾ ਉਹ ਮਿਲੇਗਾ। ਰੂਸ ਦੀ ਵਿਸ਼ਵ ਸੁਰੱਖਿਆ ਅਤੇ ਭੂ ਰਾਜਨੀਤਿਕ ਦੇ ਮਾਮਲਿਆਂ ਦੇ ਵਿੱਚ ਮਹੱਤਵਪੂਰਨ ਭੂਮਿਕਾ ਜਿਹੜੀ ਹੈ। ਨੰਬਰ 3 ਤੇ ਯੂਕੇ ਹੈ। ਯੂਕੇ ਦੇ ਵਿੱਚ ਜਿਹੜਾ ਦੁਨੀਆ ਦਾ ਸਭ ਤੋਂ ਚੌਥਾ ਤੇ ਸਭ ਤੋਂ ਸ਼ਕਤੀਸ਼ਾਲੀ ਦੇਸ਼ ਇਸ ਨੂੰ ਮੰਨਿਆ ਗਿਆ ਹੈਗਾ। ਉਹ ਇਸ ਦੇ ਉਦੇਸ਼ ਬ੍ਰੈਕਸਿਟ ਤੋਂ ਬਾਅਦ ਇੱਕ ਨਵੀਂ ਜਿਹੜੀ ਆਰਥਿਕ ਭਾਈਵਾਲ ਸਥਾਪਿਤ ਕਰਨਾ ਹੈਗਾ। ਦੇਸ਼ ਟੈਕਨੋਲੋਜੀ ਉਦਯੋਗ ਵਿੱਚ ਜਿਹੜਾ ਤਰੱਕੀ ਉਹ ਕਰ ਰਿਹਾ ਹੈਗਾ। ਲੰਡਨ ਸਟਾਰਟ ਅਪਸ ਦਾ ਜਿਹੜਾ ਹੁਣ ਇੱਕ ਕੇਂਦਰ ਬਣਦਾ ਜਾ ਰਿਹਾ ਹੈ। ਪੰਜਵੇਂ ਨੰਬਰ ਦੇ ਉੱਪਰ ਜਰਮਨੀ ਹੈਗਾ। ਫੋਰਬਸ ਨੇ ਲਿਖਿਆ ਕਿ ਜਰਮਨੀ ਯੂਰਪੀਅਨ ਜਿਹੜੇ ਯੂਨੀਅਨ ਦੇ ਹਰੀ ਊਰਜਾ ਪਹਿਲਕਦਮੀਆਂ ਵਿੱਚ ਸਭ ਤੋਂ ਅੱਗੇ ਹੈਗਾ। ਦੇਸ਼ ਨਵਿਆਉਣਯੋਗ ਊਰਜਾ ਤੇ ਜਿਹੜਾ ਉਹ ਕੰਮ ਕਰ ਰਿਹਾ ਹੈਗਾ ਅਤੇ ਕਾਰਬਨ ਨਿਕਾਸ ਨੂੰ ਜਿਹੜਾ ਘਟਾਉਣ ਦੇ ਵਿੱਚ ਲਗਾਤਾਰ ਕੰਮ ਕਰ ਰਿਹਾ ਤੇ ਇਸ ਨੂੰ ਪੰਜਵੇਂ ਸਥਾਨ ਦੇ ਉੱਪਰ ਰੱਖਿਆ ਗਿਆ ਹੈ। ਨੰਬਰ 6 ਦੇ ਉੱਪਰ ਦੱਖਣੀ ਕੋਰੀਆ ਨੂੰ ਰੱਖਿਆ ਗਿਆ ਹੈਗਾ। ਦੱਖਣੀ ਕੋਰੀਆ ਤਕਨਾਲੋਜੀ ਅਤੇ ਨਵੀਨਤਾ ਵਿੱਚ ਮੋਹਰੀ ਬਣ ਗਿਆ ਹੈਗਾ। ਦੁਨੀਆ ਦੀਆਂ ਬਹੁਤ ਸਾਰੀਆਂ ਜਿਹੜੀਆਂ ਮਹੱਤਵਪੂਰਨ ਤਕਨਾਲੋਜੀ ਕੰਪਨੀਆਂ ਦੱਖਣੀ ਕੋਰੀਆ ਤੋਂ ਉੱਭਰੀਆਂ ਹਨ। ਇਸ ਦਾ ਵਿਸ਼ਵ ਅਰਥ ਵਿਵਸਥਾ ਵਿੱਚ ਮਹੱਤਵਪੂਰਨ ਜਿਹੜਾ ਉਹ ਯੋਗਦਾਨ ਹੈਗਾ। ਕਾਰਬਨ ਨਿਕਾਸ ਘਟਾਉਣ ਤੋਂ ਇਲਾਵਾ ਦੱਖਣ ਕੋਰੀਆ ਜਿਹੜਾ ਹਰੀ ਊਰਜਾ ਨੂੰ ਉਤਸ਼ਾਹਿਤ ਕਰਦਾ ਹੈ। ਨੰਬਰ 7 ਦੇ ਉੱਪਰ ਜਿਹੜਾ ਫਰਾਂਸ ਨੂੰ ਰੱਖਿਆ ਗਿਆ ਹੈਗਾ। ਫਰਾਂਸ ਡਿਜੀਟਲ ਪਰਿਵਰਤਨ ਅਤੇ ਹਰੀ ਊਰਜਾ ਤੇ ਧਿਆਨ ਕੇਂਦਰਿਤ ਕਰਦਾ ਹੈ। ਦੇਸ਼ ਆਪਣੇ ਉਦਯੋਗਾਂ ਨੂੰ ਆਧੁਨਿਕ ਬਣਾਉਣ ਅਤੇ ਨਵਿਆਉਣਯੋਗ ਜਿਹੜਾ ਊਰਜਾ ਦੇ ਵੱਲ ਤਬਦੀਲ ਕਰਨ ਵੱਲ ਕੇਂਦਰਿਤ ਹੈ। ਇਹ ਯੂਰਪੀਅਨ ਯੂਨੀਅਨ ਦੀਆਂ ਨੀਤੀਆਂ ਦੇ ਵਿੱਚ ਮਹੱਤਵਪੂਰਨ ਜਿਹੜੀ ਭੂਮਿਕਾ ਉਹ ਨਿਭਾਉਂਦਾ ਹੈ। ਨੰਬਰ 8 ਦੇ ਉੱਪਰ ਜਾਪਾਨ ਆਪਣੀਆਂ ਕਾਰਾਂ, ਇਲੈਕਟ੍ਰੋਨਿਕਸ ਤਰੱਕੀ ਦੇ ਲਈ ਜਾਣਿਆ ਜਾਂਦਾ ਹੈਗਾ। ਇੱਕ ਛੋਟਾ ਜਿਹਾ ਦੇਸ਼ ਹੋਣ ਦੇ ਬਾਵਜੂਦ ਇਸ ਦੀ GDP ਜਿਹੜੀ ਉਹ 4.11 ਟ੍ਰਿਲੀਅਨ ਡਾਲਰ ਹੈ, ਜੋ ਕਿ ਦੁਨੀਆ ਵਿੱਚ ਚੌਥੇ ਸਥਾਨ ਦੇ ਉੱਪਰ ਹੈ। ਜਾਪਾਨ ਚਿੱਪ ਨਿਰਮਾਣ, AI ਅਤੇ EV ਦੇ ਧਿਆਨ ਕੇਂਦਰਿਤ ਜਿਹੜਾ ਉਹ ਆਪਣਾ ਕਰ ਰਿਹਾ ਹੈਗਾ। ਹਾਲਾਂਕਿ ਦੇਸ਼ ਵਿੱਚ ਘਟਦੀ ਜਨਮ ਦਰ ਇੱਕ ਚਿੰਤਾ ਦਾ ਵਿਸ਼ਾ ਹੈਗਾ ਅਤੇ ਇਸ ਕਾਰਨ ਜਾਪਾਨ ਵਿੱਚ ਪ੍ਰਤਿਭਾ ਦੀ ਘਾਟ ਹੈ ਜਿਹੜੀ ਉਹ ਹੋ ਰਹੀ ਹੈ। ਨੰਬਰ 9 ਦੇ ਉੱਪਰ ਸਾਊਦੀ ਅਰਬ ਨੂੰ ਜਿਹੜਾ ਉਹ ਰੱਖਿਆ ਗਿਆ। ਸਾਊਦੀ ਅਰਬ 1.4 ਟ੍ਰਿਲੀਅਨ ਡਾਲਰ ਦੇ GDP ਦੇ ਨਾਲ 9ਵੇਂ ਸਥਾਨ ਦੇ ਉੱਪਰ ਹੈ। ਤੇਲ ਉਤਪਾਦਨ ਇਸ ਨੂੰ ਇੱਕ ਜਿਹੜਾ ਆਰਥਿਕ ਮਹਾਸ਼ਕਤੀ ਜਿਹੜਾ ਬਣਾਉਂਦਾ ਹੈਗਾ। ਮੱਧ ਪੂਰਬ ਵਿੱਚ ਰਣਨੀਤਿਕ ਗੱਠਜੋੜ ਅਤੇ ਫੌਜੀ ਮੌਜੂਦਗੀ ਇਸ ਨੂੰ ਮਹੱਤਵਪੂਰਨ ਜਿਹੜਾ ਉਹ ਬਣਾਉਂਦੀ ਹੈ। ਨੰਬਰ 10 ਦੇ ਉੱਪਰ ਇਜ਼ਰਾਈਲ ਹੈ। ਇਜ਼ਰਾਈਲ ਵੀ ਦੁਨੀਆ ਦੇ 10 ਸਭ ਤੋਂ ਸ਼ਕਤੀਸ਼ਾਲੀ ਦੇਸ਼ਾਂ ਦੇ ਵਿੱਚ ਸ਼ਾਮਿਲ ਹੈ। ਇਸ ਦੀ ਆਰਥਿਕਤਾ ਜਿਹੜੀ ਉਹ 550.91 ਬਿਲੀਅਨ ਜਿਹੜੀ ਡਾਲਰ ਹੈ। ਦੁਸ਼ਮਣਾਂ ਨਾਲ ਘਿਰੇ ਹੋਣ ਦੇ ਬਾਵਜੂਦ ਇਸ ਦੀ ਫੌਜੀ ਤਾਕਤ ਜਿਹੜੀ ਇਸ ਨੂੰ ਮਹੱਤਵਪੂਰਨ ਬਣਾਉਂਦੀ ਹੈ। ਨੰਬਰ 11 ਦੇ ਉੱਪਰ UAE ਹੈ ਜਿਹੜਾ ਮੱਧ ਪੂਰਬ ਦਾ UAE 11ਵੇਂ ਸਥਾਨ ਦੇ ਉੱਪਰ ਹੈ। ਇਸ ਦੀ ਆਰਥਿਕਤਾ ਜਿਹੜੀ 504 ਬਿਲੀਅਨ ਡਾਲਰ ਹੈ। ਨੰਬਰ 12 ਦੇ ਉੱਪਰ ਭਾਰਤ ਨੂੰ ਜਿਹੜਾ ਉਹ ਸਥਾਨ ਦਿੱਤਾ ਗਿਆ ਹੈਗਾ। ਭਾਰਤ ਫੋਰਬਸ ਦੀ ਸੂਚੀ ਅਨੁਸਾਰ ਭਾਰਤ 12ਵੇਂ ਸਥਾਨ ਦੇ ਉੱਪਰ ਹੈਗਾ। ਭਾਰਤ ਦੁਨੀਆ ਦੀ ਪੰਜਵੀਂ ਸਭ ਤੋਂ ਵੱਡੀ ਅਰਥ ਵਿਵਸਥਾ ਹੈਗੀ। 5.5 ਟ੍ਰਿਲੀਅਨ ਡਾਲਰ ਦੀ GDP ਅਤੇ ਚੌਥੀ ਸਭ ਤੋਂ ਵੱਡੀ ਫੌਜੀ ਤਾਕਤ ਹੋਣ ਦੇ ਬਾਵਜੂਦ ਵੀ ਜਿਹੜਾ ਇਸ ਨੂੰ ਚੋਟੀ ਦੇ 10 ਦੇਸ਼ਾਂ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ। ਸੋ ਇਸ ਦੇ ਕਾਰਨਾਂ ਦੇ ਉੱਪਰ ਵੀ ਜਿਹੜੇ ਉਹ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਅਤੇ ਇਸ ਦੇ ਪਿੱਛੇ ਦੇ ਕਾਰਨ ਜਿਹੜੇ ਉਹ ਲੱਭੇ ਜਾ ਰਹੇ ਨੇ। ਸੋ ਇਸ ਤਰੀਕੇ ਨਾਲ ਭਾਰਤ ਨੂੰ ਜਿਹੜਾ 10 ਦੇਸ਼ਾਂ ਦੀ ਸੂਚੀ ਦੇ ਵਿੱਚੋਂ, ਸ਼ਕਤੀਸ਼ਾਲੀ ਦੇਸ਼ਾਂ ਦੀ ਸੂਚੀ ਦੇ ਵਿੱਚੋਂ ਬਾਹਰ ਜਿਹੜਾ ਉਹ ਰੱਖਿਆ ਗਿਆ ਹੈਗਾ, ਜਿੱਥੇ ਇੱਕ ਪਾਸੇ ਜਿਹੜਾ ਸਭ ਤੋਂ ਵੱਧ ਤਾਕਤਵਰ ਅਤੇ ਸ਼ਕਤੀਸ਼ਾਲੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਣਾਉਣ ਦੀ ਕੋਸ਼ਿਸ਼ ਜਿਹੜੀ ਲੋਕਾਂ ਦੇ ਸਾਹਮਣੇ ਕੀਤੀ ਜਾ ਰਹੀ ਹੈਗੀ। ਸ਼ਾਇਦ ਇਸੇ ਚੀਜ਼ ਨੂੰ ਲੈ ਕੇ ਵੀ ਜਿਹੜਾ ਉਹ ਇਸ ਨੂੰ ਜਿਹੜਾ ਭਾਰਤ ਨੂੰ ਬਾਹਰ ਰੱਖਿਆ ਜਾ ਸਕਦਾ ਹੈ, ਕਿਉਂਕਿ ਇੱਕ ਦੇਸ਼ ਅਤੇ ਇੱਕ ਵਿਅਕਤੀ ਨੂੰ ਸ਼ਕਤੀਸ਼ਾਲੀ ਲੋਕਾਂ ਦੇ ਸਾਹਮਣੇ, ਦੁਨੀਆ ਦੇ ਸਾਹਮਣੇ ਪੇਸ਼ ਕਰਨ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਉਹ ਫਰਕ ਹੁੰਦਾ ਹੈ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਆਪਣੀ ਰਾਏ ਜਿਹੜੀ ਉਹ ਜ਼ਰੂਰ ਦਿਓ।